Panjab University ਸਾਡੀ ਲੈਗੇਸੀ ਹੈ, ਸਾਡਾ ਵਿਰਸਾ ਹੈ, ਇਹਨੂੰ ਸੰਭਾਲਣ ਵਾਸਤੇ ਅਸੀਂ ਜੋ ਵੀ ਕਰਨਾ ਪਿਆ ਕਰਾਂਗੇ। ਪਹਿਲਾਂ ਲਾਹੌਰ ਸੀ ਇਹ, ਲਾਹੌਰ ਤੋਂ ਥੋੜ੍ਹੇ ਚਿਰ ਲਈ ਪੰਜਾਬ ਯੂਨੀਵਰਸਿਟੀ ਹੁਸ਼ਿਆਰਪੁਰ ਵੀ ਆਈ ਸੀ, ਹੁਸ਼ਿਆਰਪੁਰ ਤੋਂ ਬਾਅਦ ਫਿਰ ਚੰਡੀਗੜ੍ਹ ਦੇ ਵਿੱਚ ਸੈੱਟ। ਉਹ ਪੰਜਾਬ ਦਾ ਵਿਰਸਾ ਹੈ, ਪੰਜਾਬ ਦੀ ਪ੍ਰਾਪਰਟੀ ਹੈ ਤੇ ਅਸੀਂ ਇਹਨੂੰ ਨਹੀਂ ਛੱਡਾਂਗੇ। ਔਰ ਇਸ ਤਰ੍ਹਾਂ ਦੇ ਜਿਹੜੇ ਨੋਟੀਫਿਕੇਸ਼ਨ ਗੈਰ ਸੰਵਿਧਾਨਕ ਜਾਰੀ ਕਰਕੇ ਦੀ ਸੈਨੇਟ ਜਾਂ ਯੂਨੀਵਰਸਿਟੀ ਦਾ ਪ੍ਰਬੰਧ ਜਿਹੜਾ ਉਹ ਖੋਹ ਨਹੀਂ ਸਕਦੇ। ਰੀਸੈਂਟਲੀ ਅਸੀਂ ਕੁੜੀਆਂ ਦੇ ਹੋਸਟਲ ਵਾਸਤੇ ਅਸੀਂ ਪੈਸੇ ਜਾਰੀ ਕੀਤੇ ਨੇ ਤੇ ਪੈਸੇ ਜਾਰੀ ਕਰਨ ਵਾਸਤੇ ਪੰਜਾਬ ਸਰਕਾਰ ਹੈ, ਪ੍ਰਬੰਧ ਚਲਾਉਣ ਵਾਸਤੇ ਤੁਸੀਂ ਕਹਿੰਦੇ ਹੋ ਕਿ ਸਾਨੂੰ ਦਿਓ ਜਿਹੜਾ ਇਹਦਾ ਚਾਰਜ ਹੈ, ਇਹ ਕਿਵੇਂ ਹੋ ਸਕਦਾ ਜੀ? ਸੋ ਇਸ ਅਨਿਆਏ ਦੇ ਵਿਰੁੱਧ ਆਵਾਜ਼ ਵੀ ਉਠਾਵਾਂਗੇ। ਸਾਨੂੰ ਹਾਈ ਕੋਰਟ, ਸੁਪਰੀਮ ਕੋਰਟ ਤੱਕ ਜਾਣਾ ਪਿਆ, ਅਸੀਂ ਉੱਥੇ ਜਾਵਾਂਗੇ। ਸਾਨੂੰ ਵੱਡੇ ਵੱਡੇ ਵਕੀਲ ਹਾਇਰ ਕਰਨੇ ਪਏ, ਕਰਾਂਗੇ। ਤੇ ਇਹ ਧੱਕੇਸ਼ਾਹੀ ਜਿਹੜੀ ਅਸੀਂ ਹੋਣ ਨਹੀਂ ਦੇਵਾਂਗੇ। ਪੰਜਾਬ ਸਰਕਾਰ ਵਚਨਬੱਧ ਹੈ ਕਿ ਉਹ ਪੰਜਾਬ ਦੀਆਂ ਜਿਹੜੀਆਂ ਪ੍ਰਾਪਰਟੀਆਂ, ਪੰਜਾਬ ਦੀ ਜਿਹੜੀ ਲੈਗੇਸੀ ਹੈ, ਪੰਜਾਬ ਦਾ ਜਿਹੜਾ ਵਿਰਸਾ ਹੈ, ਉਹਨੂੰ ਸੰਭਾਲਣ ਦੇ ਵਿੱਚ ਪੂਰਾ ਯੋਗਦਾਨ ਪਾਊਗੀ।